ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਵਾ ਕਿਲੋ ਸੋਨਾ ਹੜਪਣ ਦੇ ਮਾਮਲੇ ਵਿੱਚ ਥਾਣਾ ਮਕਬੂਲਪੁਰਾ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਲੀਗਲ ਐਕਸ਼ਨ ਏਡ ਵੱਲੋਂ ਸਕੂਲ ਵਿੱਚ ਲਗਾਏ ਗਏ ਪੌਦੇ, ਪਾਣੀ ਤੇ ਬਣੀ ਲਘੂ ਫਿਲਮ ਦੇਖ ਸੀਜੀਐਮ ਅਮਰਦੀਪ ਸਿੰਘ ਬੈਂਸ ਨੇ ਕੀਤੀ ਸ਼ਲਾਘਾ। ਛੇਹਰਟਾ ਇਲਾਕੇ ਵਿੱਚ ਰੂੰ ਫੈਕਟਰੀ ਵਿੱਚ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਨੇ ਅੱਗ ਤੇ ਪਾਇਆ ਕਾਬੂ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪਿਛਲੇ ਮਹੀਨੇ ਅੰਮ੍ਰਿਤਸਰ ਥਾਣਾ ਮਕਬੂਲਪੁਰਾ ਅਧੀਨ ਆਉਂਦੇ ਇਲਾਕੇ ਦੇ ਵਿੱਚ ਇੱਕ ਔਰਤ ਸਮੇਤ ਪੰਜ ਲੋਕਾਂ ਵੱਲੋਂ ਸਵਾ ਕਿਲੋ ਸੋਨਾ ਹੜਪਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਔਰਤ ਸਮੇਤ ਪੰਜ ਲੋਕਾਂ ਤੇ ਮਾਮਲਾ ਦਰਜ ਕੀਤਾ ਸੀ ਅਤੇ ਪੰਜੇ ਲੋਕ ਇੱਕ ਹੀ ਪਰਿਵਾਰ ਦੇ ਸਨ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਹੁਣ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਦੋਵਾਂ ਦੇ ਕੋਲੋਂ ਦੋ ਸੌ ਸਤੱਤਰ ਗ੍ਰਾਮ ਸੋਨਾ ਵੀ ਬਰਾਮਦ ਕਰ ਲਿੱਤਾ ਗਿਆ ਹੈ।
ਤੇ ਹਰਵਿੰਦਰ ਸਿੰਘ ਜਿਹੜੇ ਨੇ, ਐਫ ਆਈ ਆਰ ਇਕਹੱਤਰ ਬਟਾ ਚੌਵੀ ਸਾਡੇ ਕੋਲ ਦਰਜ ਹੈ ਥਾਣਾ ਮਕਬੂਲਪੁਰਾ। ਉਹਦੇ ਵਿੱਚ ਅਸੀਂ ਜਿਹੜਾ ਸੀ ਇਹਨਾਂ ਨੂੰ ਤੇਈ ਤਰੀਕ ਦਾ ਅਰੈਸਟ ਕੀਤਾ ਸੀ। ਕੋਰਟ ਕੋਰਟ ਵਿੱਚ ਪੇਸ਼, ਆਫਟਰ ਰਿਮਾਂਡ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਹੋਇਆ ਹੈ। ਔਰ ਇਹਨਾਂ ਨੇ ਕੋਈ ਆਪਣੇ ਰਿਲੇਟਿਵ ਸਨ, ਉਹਨਾਂ ਦੇ ਗਹਿਣੇ ਗੱ- ਵਗੈਰਾ ਜਿਹੜੇ ਸੀ ਉਹ ਉਧਾਰ ਲੈ ਜਾਂਦੇ ਸੀ ਤੇ ਸੇਲ ਕਰਕੇ ਜਿਹੜਾ ਸੀ ਪਰਚੇਜ਼ ਕਰਕੇ ਗੋਲਡ ਦੀਆਂ ਮੰਡੀਆਂ ਦੁਕਾਨਾਂ ਤੇ ਆਪਣਾ ਮੁਨਾਫਾ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਸੀ ਪੈਸੇ ਦੇ ਦਿੰਦੇ ਸੀ। ਤੇ ਲੇਕਿਨ ਇਹਨਾਂ ਨੇ ਇਤਬਾਰ ਬਣਾ ਕੇ ਕੰਪਲੇਂਟ ਕੀਤੇ ਕਿ ਉਹਨਾਂ ਦਾ ਜਿਹੜਾ ਹੈਗਾ ਕਰੀਬ ਸਵਾ ਕਿਲੋ ਸੋਨਾ ਜਿਹੜਾ ਉਹ ਹੜੱਪ ਲਿਆ, ਜਿਹਦੇ ਕਰਕੇ ਫਿਰ ਐਫ ਆਈ ਆਰ ਦਰਜ ਹੋਈ ਇਨਕੁਆਇਰੀ ਹੋ ਕੇ, ਔਰ ਇਹ ਜਿਹੜੇ ਨੇ ਇਹਨਾਂ ਨੂੰ ਅਰੈਸਟ ਕਰਕੇ ਤੇ ਅੱਜ ਜਿਹੜਾ ਫਿਰ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ।
Legal action aid welfare association ਦੇ ਵੱਲੋਂ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਸਤਾਰਾਂ ਮਿੰਟ ਦੀ ਡਾਕੂਮੈਂਟਰੀ ਫਿਲਮ ਜਲ ਹੈ ਤੋ ਕਲ ਹੈ ਦਾ ਨਿਰਮਾਣ ਕਰਵਾ ਕੇ ਇਸ ਦਾ ਸ਼ੁਭ ਆਰੰਭ ਸਪਰਿੰਗਡੇਲ ਸੀਨੀਅਰ ਸੈਕੰਡਰੀ, ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਵਿਖੇ ਰਵੀ ਕਾਲੀਆਂ ਦੇ ਬੇਮਿਸਾਲ ਪ੍ਰਬੰਧਾਂ ਹੇਠ ਮਾਨਯੋਗ ਜੱਜ ਅਮਰਦੀਪ ਸਿੰਘ ਵੱਲੋਂ ਰਸਮੀ ਤੌਰ ਤੇ ਕੀਤਾ ਗਿਆ।
ਜਿਸ ਦੀ ਰਸਮ ਸੀਜੀਐਮ ਜੱਜ ਅਮਰਦੀਪ ਸਿੰਘ, ਰਾਸ਼ਟਰੀ ਪ੍ਰਧਾਨ ਸ਼ਰਦ ਵਿਸ਼ਿਸ਼ਟ ਅਤੇ ਮੇਜ਼ਬਾਨ ਸਕੂਲ ਪ੍ਰਬੰਧਕੀ ਕਮੇਟੀ ਦੇ ਚੇਅਰਮੈਨ ਸਾਹਿਲਜੀਤ ਸਿੰਘ ਸੰਧੂ ਅਤੇ ਪ੍ਰਿੰਸੀਪਲ ਰਾਜੀਵ ਕੁਮਾਰ ਸ਼ਰਮਾ ਦੇ ਵੱਲੋਂ ਸਾਂਝੇ ਤੌਰ ਤੇ ਅਦਾ ਕੀਤੀ ਗਈ। ਇਸ ਮੌਕੇ ਸੌ ਤੋਂ ਵੱਧ ਬੂਟੇ ਵੀ ਲਗਾਏ ਗਏ। ਇਸ ਮੌਕੇ ਰਜਿੰਦਰ ਸਾਹਨੀ, ਐਡਵੋਕੇਟ ਸੰਜੀਤ ਸਿੰਘ, ਹਿੰਮਤ ਸਿੰਘ, ਸਚਿਨ ਪਾਟੀਆ, ਪ੍ਰੋਫੈਸਰ ਸੁਨੀਲ ਸਚਦੇਵਾ ਸਮੇਤ ਵੱਡੀ ਗਿਣਤੀ ਵਿੱਚ ਅਧਿਆਪਕ ਹਾਜ਼ਰ ਸਨ।
ਅੱਜ ਮੈਂ ਲੀਗਲ ਏਡ ਐਕਸ਼ਨ ਐਸੋਸੀਏਸ਼ਨ ਵੱਲੋਂ ਅਤੇ ਸਪਰਿੰਗਡੇਲ ਪਬਲਿਕ ਸਕੂਲ ਵੱਲੋਂ ਮੈਂ ਇੱਥੇ ਆਇਆ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਕਿ ਸਕੂਲ ਨੇ ਅਤੇ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਇੱਕ ਬੜਾ ਵੱਡਾ ਉਪਰਾਲਾ ਕੀਤਾ, ਜਿਹਦੇ ਵਿੱਚ ਟਰੀ ਪਲਾਂਟੇਸ਼ਨ, ਰੁੱਖ ਲਾਉਣੇ ਅਤੇ ਇੱਕ ਮੂਵੀ ਜਿਹਦਾ ਨਾਮ ਹੈ ਜਲ ਹੈ ਤੋ ਕੱਲ੍ਹ ਹੈ, ਸਾਰੇ ਬੱਚਿਆਂ ਨੂੰ ਵਿਖਾਈ ਅਤੇ ਇੱਕ ਅਵੇਅਰਨੈਸ ਪ੍ਰੋਗਰਾਮ ਲਿਆਂਦਾ ਗਿਆ, ਤਾਂ ਜੋ ਆਉਣ ਵਾਲੀ ਜਨਰੇਸ਼ਨ ਨੂੰ, ਆਉਣ ਵਾਲੇ ਬੱਚਿਆਂ ਨੂੰ, ਜਿਹੜੇ ਕਿ ਸਾਡੇ ਦੇਸ਼ ਦੇ ਮੋਹਰੀ ਬਣਨਗੇ, ਉਹਨਾਂ ਦੇ ਦਿਮਾਗ 'ਤੇ ਇੱਕ ਛਾਪ ਛੱਡ ਕੇ ਜਾਈਏ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਕਿਹੜੀ ਕਿਹੜੀ ਗੱਲਾਂ ਦਾ ਖਿਆਲ ਰੱਖਣਾ।
जल है तो कल है। ये हमारा लीगल एक्शन एड की तरफ से एक बच्चों को और आने वाली पीढ़ी को जल के प्रति सचेत करने के लिए, जल की कीमत बताने के लिए जो डॉक्यूमेंट्री तैयार की गई थी, उसको आज हम लोगों ने स्प्रिंगडेल सीनियर स्कूल में प्रिंसिपल राजीव शर्मा जी की अगुवाई में हम लोगों ने यहाँ पे एक इवेंट का आयोजन किया, जिसमें हमारे माननीय सीजीएम श्री अमरदीप सिंह जज यहाँ पे पहुँचे और उन्होंने बच्चों को अपने संबोधन से मोटिवेशन दी कि बच्चे ज़्यादा से ज़्यादा जल को बचाएं, क्योंकि आने वाली पीढ़ी के लिए जल है तो जीवन है।
ਅੱਜ ਇੱਕ ਬਹੁਤ ਹੀ ਮੀਨਿੰਗਫੁਲ ਪ੍ਰੋਗਰਾਮ ਹੋਇਆ ਸਪਰਿੰਗਡੇਲ ਸੀਨੀਅਰ ਸਕੂਲ ਦੇ ਵਿੱਚ, ਜਿਹਦੇ ਵਿੱਚ ਕਿ ਲੀਗਲ ਏਡ ਦੀ ਟੀਮ ਲੈਡ ਬਾਏ ਸੀਜੀਐਮ ਸਾਹਿਬ ਮਿਸਟਰ ਬੈਂਸ ਸਾਡੇ ਕੋਲ ਆਏ ਹੋਏ ਸੀ ਆਪਣੀ ਟੀਮ ਦੇ ਨਾਲ ਔਰ ਬੜੇ ਹੀ ਇੰਪੋਰਟੈਂਟ ਮੈਸੇਜ ਦੇ ਕੇ ਗਏ ਨੇ ਜੀ। ਇੱਕ ਤੇ ਹੈਗਾ ਜਿਹੜਾ ਪਾਣੀ ਨੂੰ ਕੰਜ਼ਰਵ ਕਰਨ ਦੇ ਲਈ, ਜਲ ਹੈ ਤੋ ਕੱਲ ਹੈ, ਔਰ ਦੂਸਰਾ ਬੱਚਿਆਂ ਦੇ ਨਾਲ ਮਿਲ ਕੇ, ਇਕੋ ਕਲੱਬ ਦੇ ਬੱਚਿਆਂ ਦੇ ਨਾਲ ਮਿਲ ਕੇ ਇੱਕ ਟਰੀ ਪਲਾਂਟੇਸ਼ਨ ਡਰਾਈਵ ਦਾ ਜਿਹੜਾ ਸ਼ੁਰੂਆਤ ਕੀਤੀ।
ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਉੱਥੇ ਇੱਕ ਰੂੰ ਫੈਕਟਰੀ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਭਿਆਨਕ ਸੀ ਕਿ ਅੱਗ ਨੂੰ ਬੁਝਾਉਣ ਦੇ ਲਈ ਸੋਲਾਂ ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਫੈਕਟਰੀ ਮਾਲਕ ਨੇ ਕਿਹਾ ਕਿ ਅੱਗ ਲੱਗਣ ਦੇ ਕਾਰਨ ਕਾਫੀ ਵੱਡਾ ਨੁਕਸਾਨ ਹੋਇਆ ਹੈ ਅਤੇ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ।
ਐਸ ਰਾਮਾਕ੍ਰਿਸ਼ਨਾ ਕਾਟਨ ਦੇ ਨਾਂ ਤੇ ਸਾਡੀ ਫੈਕਟਰੀ ਹੈਗੀ ਹੈ ਤੇ ਇੰਡਸਟਰੀਅਲ ਸਟੇਟ ਦੇ ਵਿੱਚ ਸਾਡੀ ਹੈਗੀ ਹੈ।
ਠੀਕ ਹੈ। ਅੱਗ ਲੱਗਣ
ਹਾਲੇ ਤੱਕ ਨਹੀਂ ਪਤਾ ਲੱਗਾ ਸਾਨੂੰ ਕਿ ਕੀ ਕਾਰਨ ਹੈਗਾ। ਸਵੇਰੇ ਸੱਤ ਵਜੇ ਸਾਨੂੰ ਪਤਾ ਲੱਗਾ ਵਾ।
ਹੂੰ।
ਮੈਂ ਖੇਲਣ ਜਾ ਰਿਹਾ ਸੀ, ਮੇਰੇ ਬੰਦੇ ਨੇ ਮੈਨੂੰ ਟੈਲੀਫੋਨ ਕਰਕੇ ਕਿਹਾ ਵਾ ਕਿ ਬਈ ਅੱਗ ਲੱਗ ਗਈ ਹੈ ਤੇ ਉਹ ਫਿਰ ਮੈਂ ਫਟਾਫਟ ਮੈਂ ਕਿਹਾ ਕੀ ਗੱਲ, ਕਹਿੰਦੇ ਜੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਟੈਲੀਫੋਨ ਕਰ ਦਿਓ। ਤੇ ਰਸਤੇ 'ਚ ਮੇਰੇ ਫਾਇਰ ਬ੍ਰਿਗੇਡ ਹੀ ਪੈਂਦਾ ਸੀ ਅਤੇ ਮੈਂ ਫਿਰ ਰਾਣੀ ਦੇ ਬਾਗ ਬਾਹਰ ਜਿਹੜਾ ਫਾਇਰ ਬ੍ਰਿਗੇਡ ਵਾਲਾ ਹੈਗਾ ਵਾ, ਉੱਥੇ ਮੈਂ ਆ ਗਿਆ ਅਤੇ ਉਹ ਤਿਆਰੀ ਦੇ ਵਿੱਚ ਹੀ ਸੀ, ਜਾਣ ਵਾਲੇ ਸੀ। ਮੈਂ ਫਿਰ ਉਹਨਾਂ ਨੂੰ ਪਹਿਲੇ ਅੱਗੇ ਗੱਡੀ ਲਾਈ ਅਤੇ ਪਿੱਛੇ ਲੈ ਕੇ ਅਤੇ ਆਪਣੀ ਫੈਕਟਰੀ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨੂੰ ਇੱਥੇ ਆ ਕੇ ਦੇਖਿਆ ਤਾਂ ਅੱਗ ਕਾਫੀ ਭੜਕ ਚੁੱਕੀ ਹੋਈ ਸੀ।
ਤਕਰੀਬਨ ਸੱਤ ਵੱਜ ਕੇ ਵੀਹ ਮਿੰਟ ਤੇ ਅੱਗ ਲੱਗੀ ਇੱਥੇ। ਸਾਨੂੰ ਇਤਲਾਹ ਆਈ ਕਿ ਇੱਥੇ ਜਿਹੜੀ ਰਾਮਾ ਕ੍ਰਿਸ਼ਨਾ ਕਾਟਨ ਮਿੱਲ ਆ ਯੂਨੀਵਰਸਿਟੀ ਲਾਗੇ, ਇੱਥੇ ਅੱਗ ਲੱਗੀ ਤੇ ਫੌਰਨ ਸਾਡੀਆਂ ਵੱਡੀਆਂ ਗੱਡੀਆਂ ਜਿਹੜੀਆਂ ਤਕਰੀਬਨ ਸੱਤ ਅੱਠ ਮਿੰਟ 'ਚ ਇੱਥੇ ਪਹੁੰਚ ਗਈਆਂ। ਗੱਡੀਆਂ ਤਕਰੀਬਨ ਹੁਣ ਤੱਕ ਪੰਦਰਾਂ ਸੋਲਾਂ ਗੱਡੀਆਂ ਜਿਹੜੀਆਂ ਪਾਣੀ ਦੀਆਂ ਭਰ ਭਰ ਕੇ ਇੱਥੇ ਵੱਜ ਚੁੱਕੀਆਂ। ਬਾਕੀ ਸਾਰੇ ਸ਼ਹਿਰ ਦੀਆਂ ਗੱਡੀਆਂ, ਸਿਵਲ ਲਾਈਨ ਦੀ, ਟਾਊਨ ਹਾਲ ਦੀ, ਬੇਰੀਗੇਟ ਦੀ ਤੇ ਗਰਵਾਲੀ ਗੇਟ ਦੀ ਸਾਰੀਆਂ ਗੱਡੀਆਂ ਆ ਕੇ ਤੇ ਹੁਣ ਪਾਣੀ ਮਾਰ ਚੁੱਕੀਆਂ। ਹੁਣ ਤੇ ਸਾਡੀਆਂ ਸਾਰੇ ਸ਼ਹਿਰ ਦੀਆਂ ਗੱਡੀਆਂ ਤਕਰੀਬਨ ਇੱਥੇ ਆ, ਬਾਕੀ ਸ਼ਹਿਰ ਦੇ ਵਿੱਚ ਵੀ ਸ਼ਿਫਟਾਂ ਚੱਲਣ ਡਈਆਂ ਜਿਹੜੀਆਂ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਪਿੰਡ ਮਾਹਵਾ ਵਿਖੇ ਜੀਐਨਡੀਯੂ ਮੈਡੀਕਲ ਕਾਲਜ ਅਤੇ ਗਵਰਨਮੈਂਟ ਡਾਕਟਰਸ ਅਤੇ ਇੱਕ ਸੌ ਚੁਤਾਲੀ ਬੀਐਨ ਬੀਐਸਐਫ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦੇ ਫ੍ਰੀ ਚੈੱਕਅਪ ਕੀਤੇ ਗਏ ਅਤੇ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਅੰਮ੍ਰਿਤਸਰ ਦੇ ਨਿਹੰਗ ਸਿੰਘ ਡੇਰੇ ਵਿੱਚ ਰਹਿਣ ਵਾਲੇ ਇੱਕ ਪ੍ਰਵਾਸੀ ਨੌਜਵਾਨ ਮੁੰਨਾ ਲਾਲ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਪੀੜਿਤ ਪਰਿਵਾਰ ਤੇ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰਦਿਆਂ ਸਾਰੀ ਜਾਣਕਾਰੀ ਦਿੱਤੀ ਗਈ ਅਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਚੌਂਕੀ ਇੰਚਾਰਜ ਗੁਰਜੀਤ ਸਿੰਘ ਨੇ ਦੱਸਿਆ ਕਿ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਪ੍ਰਵਾਸੀ ਮਜ਼ਦੂਰਾਂ ਵਾਸਤੇ ਜੀ ਵੇਖੋ, ਇਹ ਸਾਡੇ ਲਾਗੇ ਪੰਜ ਸਾਲ ਚਾਰ ਸਾਲ ਤੋਂ ਰਹਿ ਰਹੇ ਆ। ਸਾਨੂੰ ਇਹਨਾਂ ਦਾ ਕੋਈ ਦੁੱਖ ਕੰਪਲੇਨ ਨਹੀਂ ਹੈ। ਵਧੀਆ ਬੰਦਿਆਂ ਤਰੀਕੇ ਨਾਲ ਆਪਣਾ ਕੰਮ ਕਰਦੇ, ਰੋਟੀ ਖਾਂਦੇ ਸੀ। ਜੇ ਇਹਨਾਂ ਨਾਲ ਧੱਕਾ ਹੋਇਆ ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਸਾਡੀ ਇਹੋ ਮੰਗ ਆ। ਇਹ ਜਿਨ੍ਹਾਂ ਦੇ ਕੰਮ ਕਰ ਕੰਮ ਕਰਦੇ ਜੀ, ਸਾਨੂੰ ਉਹਨਾਂ ਬਾਰੇ ਤਾਂ ਕੋਈ ਪਤਾ ਨਹੀਂ ਹੈ, ਪਰ ਉਹ ਕੋਈ ਬੱਬੂ ਨਾਂ ਦੱਸਦੇ ਆ। ਜਿਸ ਤਰ੍ਹਾਂ ਇਹਨੇ ਦੱਸਿਆ ਮਾਰਿਆ ਕੁੱਟਿਆ ਵਾ, ਉਹ ਤੇ ਬਹੁਤ ਨਿੰਦਣਯੋਗ ਗੱਲ ਆ। ਇਸ ਤੋਂ ਕੋਈ ਕੋਈ ਵੀ ਕੋਠੀ 'ਚ ਕੰਮ ਕਰੂਗਾ, ਕੋਈ ਗਰੀਬ ਆਦਮੀ ਆਪਣਾ, ਇਹ ਨਿੱਕੀਆਂ ਨਿੱਕੀਆਂ ਦੋ ਬੱਚੀਆਂ, ਇਹ ਇਹ ਕੋਈ ਚੋਰੀ ਕਰ ਸਕਦੀਆਂ ਸੀ? ਚੋਰੀ ਦਾ ਇਲਜ਼ਾਮ ਲਾ ਕੇ ਕਿਸੇ ਨੂੰ ਮਾਰਨਾ ਕੁੱਟਣਾ, ਮੁੜ ਕੇ ਮਾਰ ਹੀ ਦੇਣਾ, ਇਹ ਤੇ ਬਹੁਤ ਨਾਇਨਸਾਫੀ ਹੈ।
ਕੱਲ੍ਹ ਇੱਕ ਮੁੰਨਾ ਲਾਲ ਦਾ ਨਾਂ ਦਾ ਪ੍ਰਵਾਸੀ ਵਿਅਕਤੀ ਸੀ, ਉਮਰ ਕੋਈ ਅਠੱਤੀ ਸਾਲ ਉਹਦੀ, ਉਹਨੇ ਕੱਲ੍ਹ ਸੁਸਾਈਡ ਕੀਤੀ ਆ। ਉਹ 'ਚ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਕਿ ਬੱਬੂ ਨਾਂ ਦੀ ਜਨਾਨੀ ਆ, ਉਹਦੇ ਘਰ ਕਿਤੇ ਉਹਦੀ ਵਾਈਫ ਕੰਮ ਕਰਦੀ, ਤੋਂ ਕੋਈ ਝਗੜਾ ਝੁਗੜਾ ਹੋਇਆ, ਉਸ ਸੰਬੰਧੀ ਸੁਸਾਈਡ ਨੋਟ ਦਿੱਤਾ, ਜੋ ਬਣਦੀ ਕਾਰਵਾਈ ਕਰਤੀ। ਬਾਕੀ ਪੋਸਟਮਾਰਟਮ ਕਰਾਇਆ ਜਾ ਰਿਹਾ। ਅੱਗੇ ਨੈਕਸਟ ਜੋ ਵੀ ਹੈ ਸੀਨੀਅਰ ਅਫਸਰਾਂ ਡਿਸਕਸ ਕਰਕੇ ਕਾਰਵਾਈ ਅਮਲ 'ਚ ਲਿਆਂਦੀ।
ਜਨਮ ਅਸ਼ਟਮੀ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਠਾਕੁਰ ਜੀ ਨੂੰ ਅਦਭੁਤ ਤਰੀਕੇ ਨਾਲ ਸਜਾਇਆ ਗਿਆ। ਇਸ ਮੌਕੇ ਪ੍ਰੈਜ਼ੀਡੈਂਟ ਦੁਰਗਿਆਣਾ ਕਮੇਟੀ ਸ਼੍ਰੀਮਤੀ ਲక్ష్ਮੀਕਾਂਤਾ ਚਾਵਲਾ ਜੀ, ਚੇਅਰਮੈਨ ਬੜਾ ਹਨੂਮਾਨ ਮੰਦਿਰ doctor Rakesh Sharma, ex deputy C M Punjab Om Prakash Soni, ਸਾਬਕਾ councillor Vikas Soni, ex M L A Sunil Datti, Sonu Datti ਵੀ ਹਾਜ਼ਰ ਸਨ।
ਮੇਰੀ ਪੱਗ ਵੇਖਦੀ ਪਾਵਰ ਆਵੇ, ਮਜ਼ਾ ਮਨੇ ਜਬ ਆਵੇ।
ਮਜ਼ਾ ਮਨੇ ਜਬ ਆਵਾ।
ਹਾਂਜੀ।
देखो कान्हा, इंतजार ना कराया करो। देखो, मेरा तुम्हारे बिना दिल नहीं लगता। मैं
ਪੰਜਾਬ ਸਰਕਾਰ ਵੱਲੋਂ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਇੱਕੋ ਛੱਤ ਹੇਠ ਵੱਖ-ਵੱਖ ਸੇਵਾਵਾਂ ਮੁਹੱਈਆ ਕਰਵਾਉਣ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ ਲਗਾਏ ਜਾ ਰਹੇ ਕੈਂਪਾਂ ਨੂੰ ਜ਼ਿਲ੍ਹੇ ਦੇ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਦੱਸਿਆ ਕਿ ਉਨੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਅਗਲਾ ਕੈਂਪ ਨਹਿਰੀ ਵਿਸ਼ਰਾਮ ਘਰ ਰਈਆ ਵਿਖੇ ਬਾਅਦ ਦੁਪਹਿਰ ਇੱਕ ਵਜੇ ਤੋਂ ਪੰਜ ਵਜੇ ਤੱਕ ਕੈਂਪ ਲੱਗੇਗਾ। ਰੇਲਵੇ ਪ੍ਰਸ਼ਾਸਨ ਨੇ ਲੋਕਾਂ ਨੂੰ ਰੇਲਵੇ ਸਟੇਸ਼ਨ ਤੇ ਆਪਣੇ ਮੋਬਾਈਲ ਫੋਨਾਂ ਰਾਹੀਂ ਟਿਕਟਾਂ ਲੈਣ ਅਤੇ ਹੋਰ ਕੰਮ ਕਰਵਾਉਣ ਦੀ ਸਹੂਲਤ ਦਿੱਤੀ ਹੈ, ਜਿਸ ਕਾਰਨ ਰੇਲਵੇ ਮੁਲਾਜ਼ਮਾਂ ਅਤੇ ਰੇਲਵੇ ਟਿਕਟ ਲੈਣ ਵਾਲਿਆਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੇਲਵੇ ਸਟੇਸ਼ਨ ਤੇ ਤਾਇਨਾਤ ਟਿਕਟ ਬੁਕਿੰਗ ਅਫਸਰ ਸੁਰੇਸ਼ ਕੁਮਾਰ ਨੇ ਦੱਸਿਆ ਕਿ ਇਹ ਸਾਰਾ ਕੰਮ ਰੇਲਵੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਕੀਤਾ ਗਿਆ ਕਿ ਇਸ ਨਾਲ ਡਿਜੀਟਲ ਭੁਗਤਾਨ ਹੋਵੇਗਾ, ਜਿਸ ਨਾਲ ਰੇਲਵੇ ਟਿਕਟਾਂ ਖਰੀਦਣ ਵਾਲੇ ਲੋਕਾਂ ਨੂੰ ਵੀ ਬਹੁਤ ਫਾਇਦਾ ਹੋਵੇਗਾ।
रेलवे की तरफ से U T S on mobile app शुरू किया गया है, जो हमारे आदरणीय डी आर एम साहब श्री संजय साहू जी, श्री अपना परमदीप परमदीप सिंह सैनी सीनियर डी सी एम, उनके आदेशानुसार जो है हम डिजिटल बाहर पोस्टर लगवा के यू टी एस लोगों को लोगों की अवेयरनेस के लिए, डिजिटलाइजेशन के लिए इंट्रोड्यूस कर रहे हैं, जिसकी कहते जिसकी वजह से बाकी लोग जो है यू टी एस ऐप लोड करके अपने वॉलेट में, उसके बाद एक वॉलेट होगा, वॉलेट में अपने रिचार्ज करके टिकट जो है ऑन मोबाइल टिकट परचेज कर सकते हैं। इसके लिए उनको ना तो लाइन में खड़ा होना पड़ेगा और ना ही उनके लिए क्या कहते हैं चेंज की कोई प्रॉब्लम है, वो हैसल फ्री जो है अपनी ट्रैवलिंग जो है रेलवे की तरफ से कर सकते हैं। दूसरा इसमें यह है कि भी पेपरलेस टिकट होगी, जिससे कि इन्वायरमेंट जो रेलवे रेलवे की तरफ से एक बाहर ग्रीनरी को जो उत्साह दिया जा रहा है कि इन्वायरमेंट के डस्ट पोल्यूशन जो फ्री होगा, पेपरलेस टिकट बनेगी, पेपरलेस टिकट जो ऑन मोबाइल आप आपके आ जाएगी। उसके बाद आप कहीं भी कहीं किसी भी स्टेशन से किसी भी स्टेशन तक टिकट जो है U T S on mobile app पे लोड कर सकते हैं।
ਰੇਲਵੇ ਵਿਭਾਗ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਹਨ ਯਾਤਰੀਆਂ ਦੀ ਸਹੂਲਤ ਲਈ। ਇਸੇ ਤਹਿਤ ਹੀ ਜਿਹੜੇ ਰੇਲਵੇ ਵਿੱਚ ਸਫ਼ਰ ਕਰਦੇ ਸਨ ਯਾਤਰੀ, ਉਹਨਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਰੇਲਵੇ ਟਿਕਟ ਲਈ ਲੱਗਣਾ ਪੈਂਦਾ ਸੀ, ਪਰ ਹੁਣ ਰੇਲਵੇ ਵਿਭਾਗ ਵੱਲੋਂ ਇੱਕ ਮੋਬਾਈਲ ਐਪ ਸ਼ੁਰੂ ਕਰ ਦਿੱਤੀ ਗਈ ਹੈ, ਯੂ ਟੀ ਐਸ। ਇਹ ਐਪ ਤੁਸੀਂ ਆਪਣੇ ਮੋਬਾਈਲ ਤੇ ਡਾਊਨਲੋਡ ਕਰ ਸਕਦੇ ਹੋ। ਇਸੇ ਤਹਿਤ ਹੀ ਜਦੋਂ ਤੁਸੀਂ ਸਫ਼ਰ ਕਰਨਾ, ਉਸ ਤੋਂ ਪਹਿਲਾਂ ਰੇਲਵੇ ਸਟੇਸ਼ਨ ਤੇ ਇੱਕ ਸਕੈਨਰ ਲੱਗਾ, ਉਸ 'ਤੇ ਤੁਸੀਂ ਟਿਕਟ ਸਕੈਨ ਕਰ ਸਕਦੇ ਹੋ। ਇਹ ਟਿਕਟ ਤੁਹਾਡੇ ਮੋਬਾਈਲ ਵਿੱਚ ਹੀ ਹੁਣ ਆ ਜਾਵੇਗੀ। ਚੰਗਾ ਉਪਰਾਲਾ ਹੈ ਰੇਲਵੇ ਵਿਭਾਗ ਵੱਲੋਂ। ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਉਪਰਾਲੇ ਹੋਰ ਕੀਤੇ ਜਾਣਗੇ, ਰੇਲਵੇ ਵਿਭਾਗ ਅਧਿਕਾਰੀ ਨੇ ਆਖਿਆ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਬਲਕ ਵਾਟਰ ਸਪਲਾਈ ਪ੍ਰੋਜੈਕਟ ਦਾ ਜਾਇਜ਼ਾ ਲਿਆ ਅਤੇ ਮਾਰਚ ਦੋ ਹਜ਼ਾਰ ਪੱਚੀ ਤੱਕ ਪ੍ਰੋਜੈਕਟ ਸ਼ੁਰੂ ਕਰਨ ਲਈ ਅਧਿਕਾਰੀਆਂ ਨੂੰ ਕੰਮ ਵਿੱਚ ਤੇਜ਼ੀ ਲਿਆਉਣ ਦੀਆਂ ਹਦਾਇਤਾਂ ਦਿੱਤੀਆਂ। ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਵੱਲੋਂ ਨਸ਼ਾ ਤਸਕਰੀ ਦੇ ਦੋ ਵੱਖ-ਵੱਖ ਕੇਸਾਂ ਵਿੱਚ ਭਗੌੜੇ ਨਿੰਦਰ ਸਿੰਘ ਵਾਸੀ ਪਿੰਡ ਭੰਗਵਾ ਅਤੇ ਦੂਸਰਾ ਸੰਦੀਪ ਸਿੰਘ ਵਾਰਡ ਨੰਬਰ ਸੱਤ ਜੰਡਿਆਲਾ ਗੁਰੂ ਦੇ ਨਾਮ ਸ਼ਾਮਿਲ ਹਨ। ਇਸ ਸੰਬੰਧੀ ਐਸਐਚਓ ਜੰਡਿਆਲਾ ਇੰਸਪੈਕਟਰ ਮੁਖਤਿਆਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ।
ਸਾਡੀਆਂ ਵੱਖ-ਵੱਖ ਟੀਮਾਂ ਜਿਹੜੇ ਡਰੱਗ ਚੋਂ ਭਗੌੜੇ ਨੇ, ਡਰੱਗ ਕੇਸਾਂ ਚੋਂ ਭਗੌੜੇ ਨੇ, ਉਹਨਾਂ ਦੇ ਮਗਰ ਲੱਗੀਆਂ ਸੀ, ਜਿਨ੍ਹਾਂ ਚੋਂ ਦੋ ਡਰੱਗ ਕੇਸਾਂ 'ਚ ਭਗੌੜੇ ਆਦਮੀ, ਇੱਕ ਨਿੰਦਰ ਸਿੰਘ ਮਾਮਾ ਅ, ਵਾਸੀ ਭੰਗਵਾ ਤੇ ਦੂਸਰਾ ਸੰਦੀਪ ਸੀਪਾ ਵਾ- ਵਾਰਡ ਨੰਬਰ ਸੱਤ ਜੰਡਿਆਲਾ। ਇਹ ਸਾਡੀਆਂ ਟੀਮਾਂ ਵੱਲੋਂ ਫੜੇ ਗਏ ਆ ਜੀ। ਇਹਨਾਂ ਦੀ ਅਰੈਸਟ ਪਈ ਆ, ਇਹਨਾਂ ਦੀ ਪੁੱਛਗਿੱਛ ਕਰ ਰਹੇ ਆ। ਰਿਮਾਂਡ ਲੈ ਕੇ ਹੋਰ ਵੀ ਜੋ ਕਿੱਥੋਂ ਇਹ ਨਸ਼ਾ ਲੈਂਦੇ ਆ ਤੇ ਕਿੱਥੇ ਅੱਗੇ ਸਪਲਾਈ ਕਰਦੇ, ਉਹ ਦੇਖੇ ਉਹ ਉਦੋਂ ਘੋਖਿਆ ਜਾਏਗਾ। ਅ, ਨਹੀਂ, ਇੱਕ ਦੇ ਪਹਿਲਾਂ ਇੱਕ ਪਰਚਾ ਹੈ, ਦੂਸਰੇ ਤੇ ਨਹੀਂ ਹੈ। ਬਾਕੀ ਇਹਨਾਂ ਦੇ ਲਿੰਕ ਸਥਾਪਿਤ ਕਰਾਂਗੇ ਵੀ ਕਿਹੜੇ ਕਿਹੜੇ ਸਮਗਲਰਾਂ ਨਾਲ ਤੇ ਸਪਲਾਇਰਾਂ ਨਾਲ ਤੇ ਕੋਰੀਅਰ ਨਾਲ ਲਿੰਕ ਹੈਗੇ ਆ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਅਜਨਾਲਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰ ਉਸ ਪਾਸੋਂ ਪੰਜ ਸੌ ਸੱਤ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਰੋਸ ਰੈਲੀ ਵਿੱਚ ਸ਼ਾਮਿਲ ਹੋਣ ਲਈ ਦਾਣਾ ਮੰਡੀ ਤੋਂ ਆੜਤੀਆਂ ਦਾ ਜੱਥਾ ਹੋਇਆ ਰਵਾਨਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਫੈਡਰੇਸ਼ਨ ਆਫ ਆੜਤੀ ਐਸੋਸੀਏਸ਼ਨ ਵੱਲੋਂ ਮਹਿੰਗਾਈ ਤੇ ਮੱਧੇ ਫਸਲਾਂ ਉੱਪਰ ਢੁਕਵੀਂ ਕਮਿਸ਼ਨ ਨਾ ਦੇਣ ਕਾਰਨ ਤੇ ਆੜਤੀਆਂ ਦੀਆਂ ਹੋਰਨਾਂ ਸਮੱਸਿਆਵਾਂ ਸੰਬੰਧੀ ਅਠਾਈ ਅਗਸਤ ਨੂੰ ਤਲਵੰਡੀ ਭਾਈ ਰਾਏ ਕੇ ਵਿਖੇ ਵਿਸ਼ਾਲ ਸੂਬਾ ਰੋਸ ਰੈਲੀ ਵਿੱਚ ਭਾਗ ਲੈਣ ਲਈ ਅੰਮ੍ਰਿਤਸਰ ਭਗਤਾਂਵਾਲਾ ਦਾਣਾ ਮੰਡੀ ਤੋਂ ਫੈਡਰੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਨਰਿੰਦਰ ਕੁਮਾਰ ਕਾਕਾ ਬਹਿਲ ਅਤੇ ਮੀਤ ਪ੍ਰਧਾਨ ਅਮਨਦੀਪ ਸਿੰਘ ਚੀਨਾ ਦੀ ਅਗਵਾਈ ਵਿੱਚ ਆੜਤੀਆਂ ਦਾ ਵੱਡਾ ਕਾਫਲਾ ਰਵਾਨਾ ਹੋਇਆ।
ਦੇਖੋ, ਅੱਜ ਪੰਜਾਬ ਭਰ ਦੇ ਸਾਰੇ ਆੜ੍ਹਤੀਆਂ ਦੀ ਮੀਟਿੰਗ ਆ, ਰੈਲੀ ਆ, ਮੀਟਿੰਗ ਨਹੀਂ ਆ। ਤਗੜਾ ਵਿਸ਼ਾਲ ਇਕੱਠ ਆ ਪੰਜਾਬ ਸਰਕਾਰ ਦੇ ਖਿਲਾਫ, ਸੈਂਟਰ ਗੌਰਮੈਂਟ ਦੇ ਖਿਲਾਫ। ਜਿਹੜੀਆਂ ਆੜ੍ਹਤੀਆਂ ਦੀਆਂ ਜੋ ਮੰਗਾਂ ਹੈ, ਉਹ ਪੂਰੀਆਂ ਨਹੀਂ ਹੁੰਦੀਆਂ। ਬੜੇ ਲੰਮੇ ਸਮੇਂ ਤੋਂ, ਦੋ ਚਾਰ ਸਾਲ ਤੋਂ ਲਗਾਤਾਰ ਸੰਘਰਸ਼ ਚੱਲ ਰਿਹਾ। ਕੋਈ ਨਾ ਕੋਈ ਇਹ ਗੌਰਮੈਂਟ ਸਾਡੇ ਤੇ ਹਰ ਸਾਲ ਪੰਗਾ ਸਰਨਾ ਪਾਉਂਦੀ ਆ। ਪਰ ਜੇ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਪਚੱਤਰ ਪਰਸੈਂਟ ਤੇ ਲੋਡ ਸਰਕਾਰ ਦਾ ਆੜ੍ਹਤੀਆਂ ਨੇ ਚੁੱਕਿਆ। ਆੜ੍ਹਤੀ ਹੀ ਕਿਸਾਨ ਦਾ ਹਿਤੈਸ਼ੀ ਆ ਤੇ ਕਿਸਾਨ ਆੜ੍ਹਤੀ ਦਾ ਹਿਤੈਸ਼ੀ ਆ। ਨੌ ਮਾਸ ਦਾ ਰਿਸ਼ਤਾ ਹੈ, ਉਹ ਬਰਕਰਾਰ ਆ। ਕਿਸਾਨ ਤੇ ਆੜ੍ਹਤੀ ਰਿਸ਼ਤਾ ਨਹੀਂ ਖਤਮ ਹੋ ਸਕਦਾ, ਸਰਕਾਰਾਂ ਜਿੰਨੀਆਂ ਮਰਜ਼ੀ ਚਾਲਾਂ ਚੱਲਣ।
ਜਿਹੜਾ ਆੜ੍ਹਤੀ ਦੇ ਵਿੱਚ ਇੱਕ ਰੋਸ ਆ, ਬਹੁਤ ਵੱਡਾ ਰੋਸ ਆ। ਸਰਕਾਰ ਜਿਹੜੀ ਸਾਡੀ ਆੜ੍ਹਤ ਸੀ, ਮੇਨ ਮਕਸਦ ਸਾਡਾ ਆੜ੍ਹਤ ਦਾ, ਉਹ ਢਾਈ ਪਰਸੈਂਟ ਲੰਮੇ ਸਮੇਂ ਤੋਂ ਮਿਲ ਰਹੀ ਸੀ। ਸਰਕਾਰ ਨੇ ਕਰੋਨਾ ਦੇ ਨਾਂ 'ਤੇ ਉਦੋਂ ਸਾਡੀ ਜਿਹੜੀ ਆੜ੍ਹਤ ਆ ਸੀਜ਼ ਕਰ ਦਿੱਤੀ ਅਤੇ ਕਰੋਨਾ ਖਤਮ ਹੋਏ ਨੂੰ ਕਾਫੀ ਚਿਰ ਹੋ ਗਿਆ। ਉਸ ਨਾਂ 'ਤੇ ਸਾਡੀ ਜਿਹੜੀ ਆੜ੍ਹਤ ਆ, ਉਹਦੇ 'ਤੇ ਉਹ ਧੱਕਾ ਕਰ ਰਹੀ ਸਾਡੇ ਨਾਲ। ਉਹਦੇ ਰੋਸ ਦੇ ਸੰਬੰਧ ਵਿੱਚ ਪੰਜਾਬ ਦੀ ਅੱਜ ਸਾਡੀ ਰੈਲੀ ਆ ਤਲਵੰਡੀ ਭਾਈ ਕੇ, ਪੰਜਾਬ ਦੇ ਪ੍ਰਧਾਨ ਜੀ ਸ੍ਰੀ ਵਿਜੇ ਕਾਲੜਾ ਦੀ ਅਗਵਾਈ ਦੇ ਵਿੱਚ, ਤੇ ਬਹੁਤ ਜ਼ਿਆਦਾ ਉਤਸ਼ਾਹ ਆੜ੍ਹਤੀਆਂ ਦਾ। ਤੁਸੀਂ ਉੱਥੇ ਵੇਖ ਹੀ ਲੈਣਾ, ਜੇ ਤੱਕ ਤੁਹਾਡੇ ਮੀਡੀਆ ਨਾਲ ਹੀ ਪਤਾ ਲੱਗ ਹੀ ਜਾਣਾ, ਘੱਟੋ ਘੱਟ ਪੱਚੀ ਤੀਹ ਹਜ਼ਾਰ ਦਾ ਇਕੱਠ ਹੋਊਗਾ।
ਅਠਾਈ ਅਗਸਤ ਨੂੰ ਪੰਜਾਬ ਦੀਆਂ ਸਾਰੀਆਂ ਹੀ ਮੰਡੀਆਂ ਬੰਦ ਰਹੀਆਂ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਆੜ੍ਹਤੀਆਂ ਨੇ ਆਖਿਆ ਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਰੋਸ ਰੈਲੀ ਹੈ ਤਲਵੰਡੀ ਭਾਈਕੇ ਵਿਖੇ, ਉੱਥੇ ਉਹ ਹਿੱਸਾ ਲੈਣ ਵਾਸਤੇ ਗਏ ਹਨ। ਉਹਨਾਂ ਨੇ ਆਖਿਆ ਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੇ ਅਗਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਮੰਡੀਆਂ ਵਿੱਚ ਕੰਮ ਬਿਲਕੁਲ ਬੰਦ ਕਰ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਹੋਵੇਗੀ। Amritsar fastway khabarnama ਜੀ, ਕੈਮਰਾਮੈਨ ਪਰਿਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਨੰਦ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਬੱਚਿਆਂ ਵਿੱਚ ਧਾਰਮਿਕ ਭਾਵਨਾਵਾਂ ਤੇ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਉਦੇਸ਼ ਨਾਲ ਕਲੱਬ ਇੰਡੀਆ ਵੱਲੋਂ ਸ਼ਿਵਾਲਾ ਬੋਰਡ ਵਾਲਾ ਜਵਾਹਰ ਨਗਰ ਵਿਖੇ ਭਗਵਾਨ ਸ਼੍ਰੀ ਰਾਮ ਜੀ ਬਾਰੇ ਇੱਕ ਸੁੰਦਰ ਲੇਖ ਲਿਖਣ ਵਾਲੇ ਬੱਚਿਆਂ ਨੂੰ ਸਨਮਾਨਿਤ ਕਰਦਿਆਂ ਕਿਹਾ ਗਿਆ ਕਿ ਉਹਨਾਂ ਦਾ ਜਿਸ ਦਾ ਉਦੇਸ਼ ਬੱਚਿਆਂ ਦੇ ਅੰਦਰ ਧਾਰਮਿਕ ਭਾਵਨਾ ਨੂੰ ਜਗਾਉਣਾ ਹੈ ਤਾਂ ਜੋ ਉਹ ਚੰਗੇ ਨਾਗਰਿਕ ਬਣ ਸਕਣ।
ਭਾਵਨਾ ਤਾਂ ਹੈਗੀ ਕਿ ਬੱਚਿਆਂ ਨੂੰ ਸਨਾਤਨ ਧਰਮ ਦੀ ਡੈਪਥ ਤੱਕ ਪਤਾ ਲੱਗੇ ਕਿ ਸਨਾਤਨ ਧਰਮ ਕਿੰਨਾ ਵਿਸ਼ਾਲ ਤੇ ਕਿੰਨਾ ਵਧੀਆ ਹੈਗਾ। ਜੇ ਇਹ ਆਪਾਂ ਜੀਵਨ ਸਨਾਤਨ ਧਰਮ ਦੇ ਅਨੁਸਾਰ ਜੀਵਾਂਗੇ।
ਰਿਟਾਇਰਡ ਐਸਐਚਓ ਸੰਜੀਵ ਕੁਮਾਰ ਵੱਲੋਂ ਰਜਿੰਦਰ ਨਗਰ ਵਿਖੇ ਸੀਵਰੇਜ ਸਾਫ਼ ਕਰਵਾਏ ਗਏ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ।
ਚੈਂਬਰ ਤੇ ਸੀਵਰੇਜ ਸਾਰੇ ਭਰੇ ਪਏ ਸੀ। ਅੱਜ ਹੀ ਸਵੇਰੇ ਮੈਂ ਇਹਨਾਂ ਨੂੰ, ਰਣਜੀਤ ਭਾਜੀ ਨੂੰ ਫੋਨ ਕੀਤਾ ਤੇ ਅੱਜ ਹੀ ਇਹਨਾਂ ਨੇ ਸਾਰੀ ਕੰਪਲੇਂਟ ਕਲੀਅਰ ਕਰ ਦਿੱਤੀ।
ਹਾਂਜੀ, ਇਹ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਜੀ। ਗਲੀ ਇਹੋ ਜਿਹੀ ਸਫਾਈ ਕਦੀ ਹੋਈ ਨਹੀਂ ਜਿਹੋ ਜਿਹੀ ਇਹਨਾਂ ਨੇ ਕੀਤੀ ਹੈ।
ਰਜਿੰਦਰ ਨਗਰ ਗਲੀ ਨੰਬਰ ਦੋ।
ਗਲੀ ਰਜਿੰਦਰ ਨਗਰ ਗਲੀ ਨੰਬਰ ਦੋ।
ਸਰਕਾਰੀ ਬੰਦੇ ਵੀ ਅੱਜ ਆਏ ਪਰ ਭੱਜ ਗਏ ਉਹ ਫੇਰ ਜੀ। ਉਹ ਖਾਲੀ ਕਹਿੰਦੇ ਵੀ ਉਹ ਕਹਿੰਦੇ ਜੀ ਅਸੀਂ ਖਾਲੀ ਡੰਡੇ ਮਾਰ ਕੇ ਜਾ ਸਕਦੇ ਹਾਂ, ਅਸੀਂ ਗਾਰ ਨਹੀਂ ਕੱਢਣੀ, ਅਸੀਂ ਉਹ ਨਹੀਂ ਕਰਨੀ।
ਜਨਮ ਅਸ਼ਟਮੀ ਦੇ ਮੌਕੇ ਤੇ ਲੰਗਰ ਲਗਾਇਆ ਗਿਆ ਅਤੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਲੰਗਰ ਦੀ ਸ਼ੁਰੂਆਤ ਕੀਤੀ। ਮਾਤਾ ਸੁਧਾ ਧਾਮ ਮੰਦਿਰ ਮਜੀਠਾ ਬਾਈਪਾਸ ਵਿਖੇ ਮਾਤਾ ਸੁਧਾ ਜੀ ਦੀ ਪ੍ਰਧਾਨਗੀ ਹੇਠ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਗਈ। ਰਾਤ ਬਾਰਾਂ ਵਜੇ ਆਸਮਾਨ ਰੰਗ ਬਿਰੰਗੇ ਪਟਾਕਿਆਂ ਨਾਲ ਗੂੰਜਿਆ ਅਤੇ ਮਾਤਾ ਸੁਧਾ ਜੀ ਨੇ ਸ਼੍ਰੀ ਬਾਲ ਗੋਪਾਲ ਜੀ ਦਾ ਪੰਚਾਮ੍ਰਿਤ ਅਭਿਸ਼ੇਕ ਕਰਨ ਉਪਰੰਤ ਸੁੰਦਰ ਪੁਸ਼ਾਕ ਪਹਿਨਾਏ ਅਤੇ ਗੁਲਾਬ ਦੇ ਫੁੱਲਾਂ ਦੇ ਆਸਨ ਤੇ ਵਿਰਾਜਮਾਨ ਹੋ ਕੇ ਉਹਨਾਂ ਤੋਂ ਆਸ਼ੀਰਵਾਦ ਲਿਆ। ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਟਰਸਟ ਕਰਤਾਰ ਨਗਰ ਛੇਹਰਟਾ ਦੇ ਨਾਲ ਪਰਮ ਸਤਿਕਾਰਯੋਗ ਸਵਾਮੀ ਸ਼੍ਰੀ ਕ੍ਰਿਸ਼ਨਾਨੰਦ ਮਹਾਰਾਜ ਜੀ, ਕਥਾ ਵਿਆਸ ਵਰਿੰਦਾਵਨ ਤੋਂ ਸਤਿਕਾਰਯੋਗ ਮ੍ਰਿਦੁਲ ਕਾਂਤ ਸ਼ਾਸਤਰੀ ਜੀ ਮਹਾਰਾਜ ਨੇ ਹਾਜ਼ਰੀ ਭਰੀ। ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਮਹਾਰਾਜ ਜੀ ਨੇ ਉਹਨਾਂ ਦਾ ਦਿਲੋਂ ਸਵਾਗਤ ਕੀਤਾ ਅਤੇ ਉਹਨਾਂ ਨਾਲ ਸਤਸੰਗ ਕੀਤਾ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸਵਾ ਕਿਲੋ ਸੋਨਾ ਹੜਪਣ ਦੇ ਮਾਮਲੇ ਵਿੱਚ ਥਾਣਾ ਮਕਬੂਲਪੁਰਾ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ।
ਲੀਗਲ ਐਕਸ਼ਨ ਏਡ ਵੱਲੋਂ ਸਕੂਲ ਵਿੱਚ ਲਗਾਏ ਗਏ ਪੌਦੇ, ਪਾਣੀ ਤੇ ਬਣੀ ਲਘੂ ਫਿਲਮ ਦੇਖ ਸੀਜੀਐਮ ਅਮਰਦੀਪ ਸਿੰਘ ਬੈਂਸ ਨੇ ਕੀਤੀ ਸ਼ਲਾਘਾ। ਛੇਹਰਟਾ ਇਲਾਕੇ ਵਿੱਚ ਰੂੰ ਫੈਕਟਰੀ ਵਿੱਚ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਨੇ ਅੱਗ ਤੇ ਪਾਇਆ ਕਾਬੂ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।